The Lexus L F A। ਅੱਜ ਆਪਾਂ ਸਾਰੇ ਇਹ ਜਾਣਦੇ ਤੇ ਮੰਨਦੇ ਹਾਂ ਕਿ L F A one of the best sounding cars ਵਿੱਚੋਂ ਇੱਕ ਆ, ਬਟ ਕੀ ਇਹਦੀ ਗ੍ਰੇਟਨੈਸ ਸਿਰਫ ਸਾਊਂਡ ਤੱਕ ਹੀ ਲਿਮਟਿਡ ਆ? ਆਖਿਰ ਕੀ ਰੀਜ਼ਨ ਸੀ ਕਿ ਟੋਇਟਾ ਨੇ L F A ਉੱਤੇ ਬਿਲੀਅਨਸ ਆਫ ਡਾਲਰਸ ਖਰਚ ਕਰਤੇ, ਬਟ ਫਿਰ ਵੀ ਇਹਨੂੰ ਕੋਈ ਖਰੀਦਣਾ ਨਹੀਂ ਸੀ ਚਾਹੁੰਦਾ? ਆਓ ਜਾਣਦੇ ਹਾਂ ਇੱਕ ਕਹਾਣੀ, ਕਹਾਣੀ ਜਿਹਨੂੰ ਲਿਖਣ 'ਚ ਦਸ ਸਾਲ ਲੱਗ ਗਏ। ਜਾਣਦੇ ਹਾਂ ਕਿ ਇਹ ਸ਼ੁਰੂ ਕਿੱਥੋਂ ਹੋਈ, ਕੀ ਕਾਰਨ ਸੀ ਇਹਦੇ ਸ਼ੁਰੂ ਹੋਣ ਦਾ, ਕੀ ਕੀਮਤ ਦੇਣੀ ਪਈ ਉਹਨੂੰ ਪੂਰਾ ਕਰਨ ਦੀ ਤੇ ਆਖਿਰ ਇਹਦਾ ਅੰਤ ਕੀ ਹੋਇਆ ਜਾਂ ਹਜੇ ਹੋਣਾ ਬਾਕੀ ਆ। ਆਓ ਜਾਣਦੇ ਹਾਂ ਕਹਾਣੀ ਦਾ ਲੈਜੈਂਡਰੀ Lexus L F A ਦੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਸੁਪਨੇ ਤੋਂ, ਸੁਪਨਾ ਜੋ ਟੋਇਟਾ ਦੇ ਪ੍ਰੀਮੀਅਰ ਇੰਜੀਨੀਅਰ ਹਰੀਹੀਕੋ ਤਾਨਾਹਾਸ਼ੀ ਨੇ ਦੇਖਿਆ ਸੀ, ਇੱਕ ਐਸੀ ਅਲਟੀਮੇਟ ਸਪੋਰਟਸ ਕਾਰ ਬਣਾਉਣ ਦਾ ਜਿਹਦੇ ਉੱਤੇ ਸਾਰਾ ਜਾਪਾਨ ਪ੍ਰਾਊਡ ਫੀਲ ਕਰ ਸਕੇ। ਤਾਨਾਹਾਸ਼ੀ ਹੁਣ ਤੱਕ ਟੋਇਟਾ ਦੀਆਂ ਕਈ ਇੰਪੋਰਟੈਂਟ ਕਾਰਸ ਜਿਵੇਂ ਕਿ ਮਾਰਕ ਟੂ, ਦਾ ਕਰਾਊਨ, ਸੈਲਿਕਾ ਆਦਿ ਉੱਤੇ ਆਪਦਾ ਟੈਲੈਂਟ ਸ਼ੋਕੇਸ ਕਰ ਚੁੱਕਿਆ ਸੀ ਤੇ ਜਦ ਇੱਕ ਆਫਿਸ ਡਿਨਰ ਪਾਰਟੀ ਦੌਰਾਨ ਉਹਨੇ ਆਪਦਾ ਇਹ ਡ੍ਰੀਮ ਆਪਦੇ ਬੌਸ ਤੈਤਸੂਓ ਹਤੋਰੀ ਨਾਲ ਸ਼ੇਅਰ ਕੀਤਾ ਤਾਂ ਦਾਰੂ ਦੇ ਨਸ਼ੇ 'ਚ ਹੀ ਸਹੀ Hattori said, "Why not? Let's do it." ਉਸੇ ਟਾਈਮ ਕੁਝ ਹੈਂਡ ਨੈਪਕਿਨਸ ਉੱਤੇ ਬਣਿਆ ਇੱਕ ਡਿਜ਼ਾਈਨ, ਇਸ ਗੱਲ ਤੋਂ ਬਿਲਕੁਲ ਅਣਜਾਣ ਕਿ ਇਹ ਟੋਇਟਾ ਦੇ ਆਉਣ ਵਾਲੇ ਕੱਲ੍ਹ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦੂ। ਤਾਨਾਹਾਸ਼ੀ ਦਾ ਇਨੀਸ਼ੀਅਲ ਪਲਾਨ ਸੀ ਕਿ ਇੱਕ open top V six mid range sports car ਤਿਆਰ ਕੀਤੀ ਜਾਵੇ ਜੋ ਥੋੜੇ ਟਾਈਮ ਤੱਕ ਬੰਦ ਹੋਣ ਵਾਲੀ ਸੁਪਰਾ ਨੂੰ ਰਿਪਲੇਸ ਕਰ ਸਕੇ ਤੇ ਹੋਂਡਾ ਦੀ ਐਸ ਟੂ ਥਾਊਜ਼ੈਂਡ ਨੂੰ ਸਿੱਧਮ ਸਿੱਧੀ ਟੱਕਰ ਦੇਵੇ। ਐਂਡ ਫॉर that purpose ਇਹਦੀ ਲੀਡਰਸ਼ਿਪ ਅੰਦਰ ਇੱਕ ਟੌਪ ਸੀਕ੍ਰੇਟ ਪ੍ਰੋਜੈਕਟ ਦੀ ਸ਼ੁਰੂਆਤ ਹੁੰਦੀ ਆ, ਜਿਹਨੂੰ ਕੁਝ ਗਿਣੇ ਚੁਣੇ ਲੋਕ ਪ੍ਰੋਜੈਕਟ ਪੀ ਟੂ ਏਟੀ ਦੇ ਨਾਮ ਨਾਲ ਜਾਣਦੇ ਸਨ। ਤਾਨਾਹਾਸ਼ੀ ਹੋਂਡਾ ਦੀ N S X ਤੇ ਨਿਸਾਨ ਦੀ ਤਿੰਨ ਸੌ Z X ਨੂੰ ਲੈ ਕੇ ਟੋਇਟਾ ਦੀ ਸੀਕ੍ਰੇਟ ਟੈਸਟਿੰਗ ਫੈਸਿਲਿਟੀ ਦਾ ਸ਼ਿਬਿਸੂ ਪ੍ਰੂਵਿੰਗ ਗਰਾਊਂਡਸ ਤੇ ਪਹੁੰਚ ਜਾਂਦਾ, ਇਹ ਸਮਝਣ ਲਈ ਕਿ ਉਹ ਕਿਹੜੀ ਚੀਜ਼ ਆ ਜਿਹੜੀ ਇਹਨਾਂ ਗੱਡੀਆਂ ਨੂੰ ਇੰਨਾ ਖਾਸ ਬਣਾਉਂਦੀ ਆ and how to make something even better. ਪਰ ਥੋੜੇ ਸਮੇਂ ਬਾਅਦ ਹੀ ਇਸ ਪ੍ਰੋਜੈਕਟ ਦੀ ਰੂਪਰੇਖਾ ਇੱਕਦਮ ਚੇਂਜ ਹੋ ਗਈ, ਜਦ ਇੱਕ ਦਿਨ ਆਪਦੇ ਬੌਸ ਨਾਲ ਗੱਲ ਕਰਦੇ ਹੋਏ ਤਾਨਾਹਾਸ਼ੀ ਨੂੰ ਇਹ ਡਾਇਰੈਕਟਿਵ ਮਿਲਿਆ।
Baby sports cars are bad. Make a grown-up sports car.
ਹੁਣ ਇਹਦਾ ਕੀ ਮਤਲਬ ਸੀ, ਇਹ ਉਹ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ। ਤਾਨਾਹਾਸ਼ੀ ਫਿਰ ਇੱਕ ਵਾਰ ਉਸੇ ਟਰੈਕ ਤੇ ਵਾਪਸ ਜਾਂਦਾ, ਬਟ ਇਸ ਵਾਰ ਕੋਈ ਹੋਂਡਾ ਜਾਂ ਨੀਸਾਨ ਲੈ ਕੇ ਨਹੀਂ, ਇਸ ਵਾਰ ਉਹ ਲੈ ਕੇ ਜਾਂਦਾ one of the greatest car to ever exist on planet Earth, the McLaren F one. Meaning Toyota ਹੁਣ ਕੋਈ V six ਨਹੀਂ, ਪਰ ਇੱਕ ਐਸੀ ਕਾਰ ਤਿਆਰ ਕਰੂ ਜੋ ਬਾਕੀ ਦੁਨੀਆ 'ਚ ਬਣ ਰਹੀਆਂ ਫਰਾਰੀਜ਼, ਲੈਂਬਰਗਿਨੀਜ਼ ਜਾਂ ਹੋਰ ਕੋਈ ਵੀ ਫਾਰਮੂਲਾ ਵਨ ਇੰਸਪਾਇਰਡ ਸੁਪਰ ਕਾਰ ਨੂੰ ਮੈਚ ਹੀ ਨਹੀਂ ਬਲਕਿ ਬੀਟ ਵੀ ਕਰ ਸਕੇ। McLaren F one inspired Tanahashi. Greatness ਕੀ ਹੁੰਦੀ ਆ, ਇਹਦਾ ਅਹਿਸਾਸ ਉਹਨੂੰ ਹੋ ਚੁੱਕਿਆ ਸੀ ਤੇ ਉਹ ਇਸ ਫੀਲਿੰਗ ਨੂੰ ਰੀਕ੍ਰੀਏਟ ਕਰਨਾ ਚਾਹੁੰਦਾ ਸੀ। ਪਰ ਤਾਨਾਹਾਸ਼ੀ ਇਹ ਵੀ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਇਕੱਲਾ ਇਸ ਚੀਜ਼ ਨੂੰ ਅਕੰਪਲਿਸ਼ ਨਹੀਂ ਕਰ ਸਕਦਾ। ਇੱਕ ਵਰਲਡ ਕਲਾਸ ਕਾਰ ਬਣਾਉਣ ਲਈ ਉਹਨੂੰ ਲੋੜ ਪਊਗੀ ਇੱਕ ਵਰਲਡ ਕਲਾਸ ਟੀਮ ਦੀ।
ਡ੍ਰੀਮ ਟੀਮ 'ਚ ਪਹਿਲੀ ਐਂਟਰੀ ਹੁੰਦੀ ਹੈ ਜੈਪਨੀਜ਼ ਰੇਸਿੰਗ ਮਾਸਟਰ ਹਿਰੋਮ ਨਰੂਸੇ ਦੀ। ਨਰੂਸੇ ਟੋਇਟਾ ਨਾਲ ਇਹਨਾਂ ਦੀ ਪਹਿਲੀ ਸਪੋਰਟਸ ਕਾਰ ਦਾ ਦੋ ਹਜ਼ਾਰ G T ਦੇ ਲਾਂਚ ਵੇਲੇ ਦਾ ਜੁੜਿਆ ਹੋਇਆ ਸੀ। ਟੋਇਟਾ ਦੀ ਹਿਸਟਰੀ 'ਚ ਐਸੀ ਕੋਈ ਇੰਪੋਰਟੈਂਟ ਕਾਰ ਨਹੀਂ ਹੋਣੀ ਜਿਹਨੂੰ ਨਰੂਸੇ ਨੇ ਟੈਸਟ ਤੇ ਇੰਪਰੂਵ ਨਾ ਕੀਤਾ ਹੋਵੇ। ਇਨ ਫੈਕਟ, ਜਦ ਤਾਨਾਹਾਸ਼ੀ ਮਾਰਕ ਟੂ ਨੂੰ ਡਿਜ਼ਾਈਨ ਕਰ ਰਿਹਾ ਸੀ ਤਾਂ ਡਰਾਈਵਰ ਸੀਟ ਤੇ ਬੈਠਾ ਨਰੂਸੇ ਹੀ ਸੀ ਜਿਹੜਾ ਇਹਨੂੰ ਗਾਈਡ ਕਰ ਰਿਹਾ ਸੀ ਔਨ what to improve. ਇਕੱਠੇ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਪੰਜ ਸੌ ਪੁਆਇੰਟਸ ਦਾ ਮੈਨੀਫੈਸਟੋ ਤਿਆਰ ਕੀਤਾ, ਜਿਹਦੇ 'ਚ ਗੱਡੀ ਦੀ suspension, power to weight ratio ਆਦਿ ਤੋਂ ਲੈ ਕੇ ਗੱਡੀ ਦੇ ਸਟੀਅਰਿੰਗ ਵੀਲ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਹੋਊਗਾ, ਇਹ ਕੱਲੀ ਕੱਲੀ ਗੱਲ ਲਿਖੀ ਹੋਈ ਸੀ। ਇਸ ਮੈਨੀਫੈਸਟੋ ਨੂੰ ਹਕੀਕਤ 'ਚ ਬਦਲਣ ਲਈ ਟੋਇਟਾ ਸਿਟੀ ਦੇ ਮੋਟੋਮਾਚੀ ਪਲਾਂਟ 'ਚ ਇੱਕ ਸੌ ਸੱਤਰ ਮੈਂਬਰਸ ਦੀ ਟੀਮ ਨੂੰ ਅਸੈਂਬਲ ਕੀਤਾ ਗਿਆ, consisting of top level engineers. But ਆਉਣ ਵਾਲਾ ਸਮਾਂ ਇਹਨਾਂ ਲਈ ਬਿਲਕੁਲ ਵੀ ਆਸਾਨ ਨਹੀਂ ਹੋਣ ਵਾਲਾ ਸੀ। ਇੰਜੀਨੀਅਰਿੰਗ ਤਾਂ ਇੱਕ ਪਾਸੇ, ਇਸ ਪ੍ਰੋਜੈਕਟ ਨੂੰ ਟੋਇਟਾ ਦੀ ਇੰਟਰਨਲ ਬਿਊਰੋਕ੍ਰੇਸੀ 'ਚ ਜਿੰਦਾ ਰੱਖਣਾ ਹੀ ਆਪਦੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਬਣ ਗਿਆ, ਜਿੱਥੇ ਮੋੜ-ਮੋੜ ਤੇ ਟੋਇਟਾ ਦੀ ਅਪਰ ਮੈਨੇਜਮੈਂਟ, ਖਾਸ ਕਰ ਅਕਾਊਂਟੈਂਟਸ, ਇਸ ਪ੍ਰੋਜੈਕਟ ਨੂੰ ਪਰਮਾਨੈਂਟਲੀ ਸ਼ਟ ਡਾਊਨ ਕਰਨ ਨੂੰ ਕਹਿੰਦੇ ਸਨ, ਕਿਉਂਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਸਮਝ ਆ ਰਹੀ ਕਿ ਉਹ ਕਿਉਂ ਬਿਲੀਅਨਸ ਆਫ ਡਾਲਰਸ ਖਰਚ ਕਰ ਰਹੇ ਨੇ ਇੱਕ ਐਸੇ ਪ੍ਰੋਜੈਕਟ ਉੱਤੇ ਜਿਹੜਾ ਕਦੇ ਵੀ ਪ੍ਰੋਫਿਟੇਬਲ ਨਹੀਂ ਹੋ ਸਕਦਾ, rather than spending it on making more Camrys, Corollas, ਜਿਹੜੀਆਂ ਕਿ ਵੇ ਮੋਰ ਪ੍ਰੋਫਿਟੇਬਲ ਨੇ। ਇਹੋ ਜਿਹੀ ਸਿਚੁਏਸ਼ਨ 'ਚ ਇਸ ਪ੍ਰੋਜੈਕਟ ਨੂੰ ਜਿੰਦਾ ਰੱਖਣ ਦਾ ਸਿਰਫ ਇੱਕ ਹੀ ਤਰੀਕਾ ਸੀ, ਕਿਸੇ ਇਹੋ ਜਿਹੇ ਬੰਦੇ ਨੂੰ ਆਪਦੇ ਵੱਲ ਕੀਤਾ ਜਾਵੇ ਜੋ ਟੋਇਟਾ 'ਚ ਇੱਕ ਹਾਈ ਰੈਂਕ ਤੇ ਕਮਾਂਡ ਰੱਖਦਾ ਹੋਵੇ, ਜੋ ਹੋਣ ਵਾਲੀ ਹਰ ਬੋਰਡ ਮੀਟਿੰਗ ਤੇ ਬਜਟ ਰਿਵਿਊ 'ਚ ਇਸ ਪ੍ਰੋਜੈਕਟ ਨੂੰ ਹਿੱਕ ਠੋਕ ਕੇ ਡਿਫੈਂਡ ਕਰੇ। ਤੇ ਕਿਆ ਬੰਦਾ ਮਿਲਦਾ ਤਾਨਾਹਾਸ਼ੀ ਤੇ ਨਰੂਸੇ ਨੂੰ। ਟ੍ਰਿਨਿਟੀ ਦਾ ਤੀਜਾ ਮੈਂਬਰ, ਟੋਇਟਾ ਕੰਪਨੀ ਦੇ ਫਾਊਂਡਰ ਦਾ ਪੋਤਾ ਆਕੀਓ ਟੋਯੋਡਾ। ਅਕੀਓ ਉਸ ਸਮੇਂ ਚਾਈਨਾ 'ਚ ਆਪਰੇਸ਼ਨਸ ਦਾ ਹੈੱਡ ਸੀ ਤੇ ਆਪਦੀ ਫੈਮਿਲੀ ਨੇਮ ਤੇ ਵਰਕਿੰਗ ਸਟਾਈਲ ਕਰਕੇ ਕੰਪਨੀ 'ਚ ਕਾਫੀ ਪੁੱਲ ਰੱਖਦਾ ਸੀ। ਆਪਦੇ ਪਿਓ ਦਾਦੇ ਤੋਂ ਹਟ ਕੇ ਆਕੀਓ ਇੱਕ ਟਰੂ ਕਾਰ ਐਂਥੂਸੀਆਸਟ ਸੀ, ਜਿਹਨੂੰ ਨਰੂਸੇ ਨੇ ਆਪ ਵੀ ਰੇਸਿੰਗ ਲੈਸਨਸ ਦਿੱਤੇ ਸਨ, ਸੋ ਇਹਨੂੰ ਕਨਵਿੰਸ ਕਰਨਾ ਵੀ ਕੋਈ ਜ਼ਿਆਦਾ ਔਖਾ ਨਹੀਂ ਰਿਹਾ। ਆਕੀਓ ਦੇ ਆਉਣ ਨਾਲ ਇਹ ਪ੍ਰੋਜੈਕਟ ਸਿਰਫ ਸੇਫ ਹੀ ਨਹੀਂ ਬਲਕਿ ਅਨਲਿਮਟਿਡ ਬਜਟ ਵਾਲਾ ਵੀ ਹੋ ਗਿਆ ਸੀ, ਤੇ ਜੇ ਸੱਚ ਮੰਨੋ ਤਾਂ ਸ਼ਾਇਦ ਲਿਮਟਿਡ ਨਾਲ ਕਦੇ L F A possible ਹੀ ਨਹੀਂ ਸੀ। ਸ਼ੁਰੂਆਤੀ ਦਿਨਾਂ 'ਚ ਇਹ ਡਿਸਾਈਡ ਹੋ ਗਿਆ ਸੀ ਕਿ ਇਹ ਸੁਪਰ ਕਾਰ ਟੋਇਟਾ ਦੀ ਲਗਜ਼ਰੀ ਡਿਵੀਜ਼ਨ ਲੈਕਸਸ ਦੇ ਅੰਡਰ ਤਿਆਰ ਕੀਤੀ ਜਾਊਗੀ, ਤਾਂ ਜੋ ਇਸ ਬ੍ਰਾਂਡ ਦੇ ਅੰਡਰ ਵਿਕ ਰਹੀਆਂ ਗੱਡੀਆਂ ਨੂੰ ਜਾਪਾਨ 'ਚ ਇੱਕ ਬੂਸਟ ਮਿਲ ਸਕੇ। ਪਰ ਬੈਜ ਤੋਂ ਇਲਾਵਾ ਇਹਦਾ ਇੱਕ ਵੀ ਪਾਰਟ ਕਿਸੇ ਹੋਰ ਲੈਕਸਸ ਤੋਂ ਨਹੀਂ ਆਇਆ ਸੀਗਾ। ਕੱਲੀ ਕੱਲੀ ਚੀਜ਼ ਸਕ੍ਰੈਚ ਤੋਂ ਤਿਆਰ ਕੀਤੀ ਗਈ ਸੀ, ਇਨਕਲੂਡਿੰਗ ਦਾ ਮੈਗਨੀਫੀਸੈਂਟ V ten। ਪਰ ਤੁਹਾਨੂੰ ਪਤਾ, ਤਾਨਾਹਾਸ਼ੀ ਲਈ ਇੰਜਨ ਤੋਂ ਵੀ ਜ਼ਿਆਦਾ ਇੰਪੋਰਟੈਂਟ ਸੀ ਗੱਡੀ ਦੀ ਚੈਸੀ ਤੇ ਸਸਪੈਂਸ਼ਨ। ਆਲਰੇਡੀ ਉਹਨੇ ਟਵਿਨ ਟਿਊਬ ਡੈਂਪਰ ਟੈਕਨੋਲੋਜੀ ਤੇ ਚੈਸੀ ਦੇ ਕਈ ਕੰਪੋਨੈਂਟਸ ਲਈ ਪੈਟੈਂਟਸ ਫਾਈਲ ਕੀਤੇ ਹੋਏ ਸਨ, ਤੇ ਇਸ ਕਾਰ ਨੂੰ ਲੈ ਕੇ ਤਾਨਾਹਾਸ਼ੀ ਦੀ ਫਿਲਾਸਫੀ ਸੀ ਕਿ ਜਦ ਵੀ ਕੋਈ ਇਸ ਕਾਰ 'ਚ ਬੈਠੇ ਤਾਂ ਇਹਦੀ ਹੈਂਡਲਿੰਗ ਤੇ ਫੀਲ ਇੰਨੀ ਕੁ ਸੁਪਰੀਮ ਹੋਵੇ ਕਿ ਬੰਦੇ ਤੇ ਕਾਰ ਵਿਚਾਲਾ ਫਾਸਲਾ ਹੀ ਖਤਮ ਹੋ ਜੇ, ਦੋਨੋਂ ਇੱਕ ਹੀ ਯੂਨਿਟ ਵਾਂਗ ਕੰਮ ਕਰਨ। ਨਨਦਲੈਸ, ਇੱਕ L R G U E Toyota ਵੱਲੋਂ ਤਿਆਰ ਕੀਤਾ ਗਿਆ ਹੁਣ ਤੱਕ ਦਾ most powerful naturally aspirated engine ਆ, ਜਿਹਦਾ ਸਾਈਜ਼ ਇੱਕ V eight ਜਿੰਨਾ ਤੇ weight ਸਿਰਫ ਇੱਕ V six ਜਿੰਨਾ ਹੀ ਸੀ। ਕਾਰਨ ਇਹਦੇ 'ਚ ਯੂਜ਼ ਕੀਤੇ ਗਏ light weight exotic materials like aluminium alloy block, titanium connecting rods, valves, forged pistons, crankshaft, etcetera. Toyota ਨੇ ਇਸ ਇੰਜਨ ਨੂੰ ਇੰਨਾ ਕੁ ਜ਼ਿਆਦਾ ਵੈਲ ਇੰਜੀਨੀਅਰ ਕੀਤਾ ਸੀ ਕਿ ਇਹਨੂੰ ਆਈਡਲ ਤੋਂ ਆਪਦੀ ਨੌਂ ਹਜ਼ਾਰ R P M ਦੀ ਰੈੱਡ ਲਾਈਨ ਤੱਕ ਪਹੁੰਚਣ ਲਈ ਸਿਰਫ ਪੁਆਇੰਟ ਛੇ ਸੈਕਿੰਡਸ ਲੱਗਦੇ ਸਨ, making it one of the fastest revving production engines. ਇੰਨਾ ਜ਼ਿਆਦਾ ਤੇਜ਼ ਕਿ ਟੋਇਟਾ ਨੂੰ ਇਹਦੇ ਵਾਸਤੇ ਇੱਕ ਸਪੈਸ਼ਲ ਡਿਜੀਟਲ ਕਲਸਟਰ ਤਿਆਰ ਕਰਨਾ ਪਿਆ, ਕਿਉਂਕਿ ਜਿਹੜੇ ਐਨਾਲੌਗ ਟੈਕੋਮੀਟਰ ਸੀ ਉਹ ਇਹਦੇ ਨਾਲ ਕੀਪ ਅਪ ਹੀ ਨਹੀਂ ਕਰ ਪਾ ਰਹੇ ਸਨ।
The engine was a power plant, making five hundred fifty-two horsepower with three hundred fifty-four pound-feet of torque, pushing the L F A from zero to sixty in three point six seconds with a top speed of two hundred two miles per hour. ਪਰ ਅੱਜ L F A ਨੂੰ ਪਾਵਰ ਕਰਕੇ ਨਹੀਂ, ਬਲਕਿ ਇਹਦੇ ਡਿਸਟਿੰਕਟ ਸਾਊਂਡ ਕਰਕੇ ਜ਼ਿਆਦਾ ਐਪਰੀਸ਼ੀਏਟ ਕੀਤਾ ਜਾਂਦਾ ਤੇ ਇਹਦੇ ਪਿੱਛੇ ਸਭ ਤੋਂ ਵੱਡਾ ਯੋਗਦਾਨ ਆ ਯਾਮਾਹਾ ਦਾ। ਯਾਮਾਹਾ ਨੂੰ ਤਾਂ ਆਪਣੇ ਪੰਜਾਬ 'ਚ ਮੋਸਟਲੀ ਆਪਾਂ as a motor bike company ਜਾਣਦੇ ਹਾਂ, ਬਟ ਅਸਲ 'ਚ Yamaha world class music instruments ਵੀ ਬਣਾਉਂਦੀ ਆ ਤੇ ਉਹਦੇ ਨਾਲ ਨਾਲ ਕਈ ਤਰ੍ਹਾਂ ਦੇ ਇੰਜਨਸ ਨੂੰ ਮੈਨੂਫੈਕਚਰ ਤੇ ਟਿਊਨ ਵੀ ਕਰਦੀ ਆ। ਇਨਫੈਕਟ ਟੋਇਟਾ ਦੀ ਪਹਿਲੀ ਲੈਜੈਂਡਰੀ ਸਪੋਰਟਸ ਕਾਰ ਦਾ ਦੋ ਹਜ਼ਾਰ G T ਵਿੱਚ ਵੀ ਯਾਮਾਹਾ ਦਾ ਇੱਕ ਬਹੁਤ ਵੱਡਾ ਯੋਗਦਾਨ ਸੀ। ਓਲਡ ਲੈਗੇਸੀ ਤੇ ਪਾਰਟਨਰਸ਼ਿਪ ਨੂੰ ਕੰਟੀਨਿਊ ਕਰਦੇ ਹੋਏ ਯਾਮਾਹਾ ਨੇ L F A ਦੇ ਇੰਜਨ ਨੂੰ ਟਿਊਨ ਕਰਨ ਦੇ ਨਾਲ ਨਾਲ ਆਪਦੀ ਅਕੂਸਟਿਕਸ ਦੀ ਨੌਲੇਜ ਨੂੰ ਅਪਲਾਈ ਕਰਦੇ ਹੋਏ ਇਹਦੇ ਇਨਟੇਕ ਤੇ ਐਗਜ਼ੌਸਟ ਨੂੰ ਇਸ ਤਰ੍ਹਾਂ ਇਨਹੈਂਸ ਕੀਤਾ ਕਿ ਇੱਕ ਵਾਰ ਜੋ ਸੁਣੇ ਬਸ ਕਾਇਲ ਹੀ ਹੋ ਜੇ।
But the best thing is the noise. It sounds baleful. It sounds like a wild animal.
Engine intake ਉੱਪਰ ਫਿੱਟ ਕੀਤੇ ਹੋਏ ਸਰਜ ਟੈਂਕ ਤੇ ਇੰਡੀਵਿਜੂਅਲ ਥਰੋਟਲ ਬਾਡੀ ਦੀ ਆਵਾਜ਼ ਨੂੰ ਡਰਾਈਵਰ ਤੱਕ ਪਹੁੰਚਾਉਣ ਲਈ ਸਪੈਸ਼ਲੀ ਡਿਜ਼ਾਈਨਡ ਚੇਂਬਰਸ ਐਡ ਕੀਤੇ ਗਏ, ਜਿਹਦੇ ਨਾਲ ਗੱਡੀ ਦੇ ਕੈਬਨ 'ਚ ਇਨਟੇਕ, ਇੰਜਨ ਤੇ ਐਗਜ਼ੌਸਟ ਦੀਆਂ ਆਵਾਜ਼ਾਂ ਦਾ ਤਾਂ ਮੰਨ ਲਓ ਇੱਕ ਸਰਾਊਂਡ ਸਾਊਂਡ ਸਿਸਟਮ ਹੀ ਕ੍ਰੀਏਟ ਹੋ ਗਿਆ, enhancing the overall feel and appeal of the car. ਹਾਲਾਂਕਿ L F A carbon fibre body ਵਾਲੀ ਮੈਕਲੈਰਨ F one ਨੂੰ ਐਜ਼ ਅ ਬੈਂਚਮਾਰਕ ਯੂਜ਼ ਕਰ ਰਹੀ ਸੀ, ਬਟ ਤਾਨਾਹਾਸ਼ੀ ਨੇ ਇਨੀਸ਼ੀਅਲੀ ਕਾਰਬਨ ਫਾਈਬਰ ਦੇ ਯੂਜ਼ ਨੂੰ ਅਵੋਇਡ ਕੀਤਾ, ਕੰਪਨੀ ਦੇ ਲੈਕ ਆਫ ਐਕਸਪੀਰੀਅੰਸ ਕਰਕੇ ਕਹਿ ਲਓ ਜਾਂ ਆਪਦੇ ਨਿੱਜੀ ਡਰ ਕਰਕੇ। ਤੇ ਇਸੇ ਫੁੱਲੀ ਐਲੂਮੀਨੀਅਮ ਬਾਡੀ ਵਾਲੇ ਪ੍ਰੋਟੋਟਾਈਪ ਨੂੰ ਜਦ ਟੋਇਟਾ ਨੇ ਦੋ ਹਜ਼ਾਰ ਪੰਜ ਚ ਡਿਟਰੋਇਟ ਮੋਟਰ ਸ਼ੋਅ 'ਚ ਅਨਵੀਲ ਕੀਤਾ ਤਾਂ ਇੱਕ ਵਾਰੀ ਸਾਰੀ ਦੁਨੀਆ ਹੱਕੀ ਬੱਕੀ ਰਹਿ ਗਈ। ਇਹਦੀਆਂ ਫਿਊਚਰਿਸਟਿਕ ਲੁੱਕਸ ਤੇ ਐਗਜ਼ੋਟਿਕ ਇੰਟੀਰੀਅਰ ਕਿਸੇ ਲੈਂਬੋ ਜਾਂ ਫਰਾਰੀ ਨਾਲੋਂ ਘੱਟ ਨਹੀਂ ਸੀ। ਟੋਇਟਾ ਨੇ ਇੱਕ ਵਾਰੀ ਫਿਰ ਤੋਂ ਹਿਸਟਰੀ ਕ੍ਰੀਏਟ ਕਰਤੀ ਸੀ। ਇਹ ਜਾਪਾਨ 'ਚੋਂ ਆਉਣ ਵਾਲੀ ਕੋਈ ਸਪੋਰਟਸ ਕਾਰ ਨਹੀਂ, ਬਲਕਿ ਇੱਕ ਸੁਪਰ ਕਾਰ ਸੀ ਤੇ ਹਰ ਕੋਈ ਇਹਨੂੰ ਖਰੀਦਣਾ ਚਾਹੁੰਦਾ ਸੀ। ਜੇ ਟੋਇਟਾ ਇਹਨੂੰ ਅਗਲੇ ਦਿਨ ਹੀ ਰਿਲੀਜ਼ ਕਰਦੀ ਤਾਂ ਪਲਕ ਝਪਕਦਿਆਂ ਸਾਰੀਆਂ ਗੱਡੀਆਂ ਵਿਕ ਜਾਣੀਆਂ ਸੀ, ਬਟ ਇਹ ਹੋਇਆ ਨਹੀਂ, ਬਲਕਿ ਇਹਨੂੰ ਲੋਕਾਂ ਤੱਕ ਪਹੁੰਚਣ ਲਈ ਚਾਰ ਸਾਲ ਹੋਰ ਲੱਗ ਗਏ। ਤੇ ਇਹਦੇ ਪਿੱਛੇ ਦਾ ਰੀਜ਼ਨ ਆ ਟੋਇਟਾ ਦੇ ਕੋਰ ਤੇ ਕੰਮ ਕਰਨ ਵਾਲੀ ਜੈਪਨੀਜ਼ ਬਿਜ਼ਨਸ ਫਿਲਾਸਫੀ ਕਾਈਜ਼ਨ। ਜੇ ਸਿੰਪਲ ਟਰਾਂਸਲੇਸ਼ਨ ਸਮਝੀਏ ਤਾਂ ਕਾਈਜ਼ਨ ਦਾ ਮਤਲਬ ਆ ਚੰਗੇ ਲਈ ਬਦਲਾਵ, ਯਾਨੀ ਕਿ ਜੇ ਤੁਹਾਨੂੰ ਕਿਸੇ ਚੀਜ਼ 'ਚ ਕੋਈ ਪ੍ਰੋਬਲਮ ਨਜ਼ਰ ਆ ਰਹੀ ਆ ਤੇ ਤੁਸੀਂ ਕਿਸੇ ਤਰੀਕੇ ਉਹਨੂੰ ਇੰਪਰੂਵ ਕਰ ਸਕਦੇ ਹੋ, then you should do it. Toyota ਤੋਂ ਬੈਟਰ ਸ਼ਾਇਦ ਹੀ ਇਸ ਪ੍ਰਿੰਸੀਪਲ ਨੂੰ ਕੋਈ ਇੰਪਲੀਮੈਂਟ ਕਰਦਾ ਹੋਵੇ, ਜਿੱਥੇ ਇੱਕ ਅਸੈਂਬਲੀ ਲਾਈਨ ਵਰਕਰ ਤੋਂ ਲੈ ਕੇ ਕੰਪਨੀ ਦੇ ਸੀਈਓ ਤੱਕ ਹਰ ਇੱਕ ਬੰਦੇ ਨੂੰ ਹੱਕ ਆ ਪ੍ਰੋਡਕਸ਼ਨ ਨੂੰ ਕਿਸੇ ਵੀ ਸਟੇਜ ਤੇ ਰੋਕਣ ਦਾ, ਜੇ ਉਹ ਪ੍ਰੋਸੈਸ ਨੂੰ ਕਿਸੇ ਵੀ ਤਰੀਕੇ ਨਾਲ ਇੰਪਰੂਵ ਕਰ ਸਕਦਾ ਹੋਵੇ। ਇਹੀ ਰੀਜ਼ਨ ਆ ਕਿ ਟੋਇਟਾ ਦੀਆਂ ਗੱਡੀਆਂ ਇੰਨੀਆਂ ਵੈਲ ਇੰਜੀਨੀਅਰਡ ਤੇ ਵੈਲ ਮੇਡ ਹੁੰਦੀਆਂ ਨੇ, ਕਿਉਂਕਿ ਉਹ ਇਸ ਕੰਟੀਨਿਊਸ ਇੰਪਰੂਵਮੈਂਟ ਦੇ ਸਾਈਕਲ ਤੋਂ ਉਦੋਂ ਤੱਕ ਲੰਘਦੀਆਂ ਨੇ ਜਦੋਂ ਤੱਕ ਉਹ ਪਰਫੈਕਟ ਨਾ ਹੋ ਜਾਣ। ਇਸੇ ਤਰ੍ਹਾਂ ਤਾਨਾਹਾਸ਼ੀ ਵੀ ਜਾਣਦਾ ਸੀ ਕਿ L F A ਨੂੰ ਹਜੇ ਹੋਰ ਇੰਪਰੂਵ ਕੀਤਾ ਜਾ ਸਕਦਾ। ਉਹਨੇ ਕਾਰਬਨ ਫਾਈਬਰ ਨਾਲ ਬਣੀਆਂ ਹੋਈਆਂ ਮਾਸਟਰਪੀਸ ਕਾਰਸ ਆਪ ਚਲਾਈਆਂ ਸਨ ਤੇ L F A ਨੂੰ ਵੀ ਉਹਦੀ ਟਰੂ ਪੋਟੈਂਸ਼ੀਅਲ ਤੱਕ ਐਲੂਮੀਨੀਅਮ ਨਹੀਂ, ਕਾਰਬਨ ਫਾਈਬਰ ਹੀ ਪਹੁੰਚਾ ਸਕਦਾ ਸੀ। ਤਾਂ ਜਾਣਦੇ ਹੋ ਤੁਸੀਂ Lexus ਨੇ ਕੀ ਕੀਤਾ? ਉਹਨਾਂ ਨੇ ਇੱਕ ਆਲਮੋਸਟ ਕੰਪਲੀਟ ਕਾਰ ਨੂੰ ਐਸੈਂਸ਼ੀਅਲੀ ਸ਼ੁਰੂ ਤੋਂ ਹੀ ਰੀਡਿਜ਼ਾਈਨ ਕਰਨਾ ਸਟਾਰਟ ਕਰਤਾ ਤੇ ਮੇਰੇ ਹਿਸਾਬ ਨਾਲ ਦੁਨੀਆ ਤੇ ਐਸੀ ਹੋਰ ਕੋਈ ਕੰਪਨੀ ਨਹੀਂ ਹੋਣੀ ਜਿਹੜੀ ਪਰਫੈਕਸ਼ਨ ਤੇ ਇੰਪਰੂਵਮੈਂਟ ਨੂੰ ਲੈ ਕੇ ਇੰਨੀ ਜ਼ਿਆਦਾ ਡੈਡੀਕੇਟਡ ਹੋਵੇ। That's what makes Toyota different. ਪਰ ਹੁਣ ਇਹਨਾਂ ਸਾਹਮਣੇ ਇੱਕ ਬਹੁਤ ਵੱਡੀ ਪ੍ਰੋਬਲਮ ਆ ਕੇ ਖੜੀ ਹੋ ਗਈ ਸੀ, ਕਿਉਂਕਿ ਟੋਇਟਾ ਕੋਲੇ ਨਾ ਤਾਂ ਲਾਰਜ ਸਕੇਲ ਕਾਰਬਨ ਮੈਨੂਫੈਕਚਰਿੰਗ ਕਰਨ ਲਈ ਇਕਵਿਪਮੈਂਟ ਸਨ ਤੇ ਨਾ ਹੀ ਇਹਨਾਂ ਦੇ ਵਰਕਰਸ ਨੂੰ ਕਾਰਬਨ ਫਾਈਬਰ ਨਾਲ ਕੰਮ ਕਰਨ ਦਾ ਐਕਸਪੀਰੀਅੰਸ। ਐਕਸਪਰਟਸ ਨੇ ਸੁਜੈਸਟ ਕੀਤਾ ਕਿ ਆਪਦੀ ਇਨ ਹਾਊਸ ਕਾਰਬਨ ਪ੍ਰੋਸੈਸ ਨੂੰ ਡਿਵੈਲਪ ਕਰਨ ਲਈ ਟੋਇਟਾ ਨੂੰ ਘੱਟੋ ਘੱਟ ਦਸ ਸਾਲ ਦਾ ਸਮਾਂ ਲੱਗ ਸਕਦਾ, ਬਟ ਤਾਨਾਹਾਸ਼ੀ ਤੇ ਬਾਕੀ ਟੀਮ ਨੂੰ ਇਹ ਬਿਲਕੁਲ ਮਨਜ਼ੂਰ ਨਹੀਂ ਸੀ। So dedicated to this project, ਉਹਨਾਂ ਨੇ ਸਿਰਫ ਇੱਕ ਸਾਲ 'ਚ ਹੀ ਪੂਰਾ ਪ੍ਰੋਸੈਸ ਖੜਾ ਕਰਤਾ ਤੇ ਸਿਰਫ ਟੋਇਟਾ ਲਈ ਨਹੀਂ ਬਲਕਿ ਪੂਰੀ ਇੰਡਸਟਰੀ ਲਈ ਕਾਰਬਨ ਫਾਈਬਰ ਨੂੰ ਬਣਾਉਣ ਤੇ ਯੂਜ਼ ਕਰਨ ਦੇ ਤਰੀਕੇ ਨੂੰ ਹਮੇਸ਼ਾ ਲਈ ਬਦਲ ਕੇ ਰੱਖਤਾ। ਇਸ ਡਿਸੀਜਨ ਨੇ L F A the development 'ਚ ਤਿੰਨ ਸਾਲ ਹੋਰ ਐਡ ਕਰਤੇ, ਬਟ ਇਹ ਸ਼ਾਇਦ one of the best decision ਸੀ ਇਹਦੀ ਸਟੋਰੀ 'ਚ, because Master Naruse had some serious plans for the L F A. ਜੇ ਤੁਸੀਂ ਕਿਸੇ ਵੀ ਐਸੇ ਬੰਦੇ ਨੂੰ ਪੁੱਛੋਗੇ ਨਾ ਜਿਹਨੇ ਕਦੇ L F A ਚਲਾਈ ਹੋਵੇ, ਤਾਂ ਉਹ ਤੁਹਾਨੂੰ ਦੋ ਚੀਜ਼ਾਂ ਜ਼ਰੂਰ ਦੱਸੂਗਾ। ਪਹਿਲੀ ਕਿ ਇਸ ਗੱਡੀ ਦੀ ਆਵਾਜ਼ ਦਾ ਕੋਈ ਤੋੜ ਨਹੀਂ ਤੇ ਦੂਜੀ ਇਸ ਗੱਡੀ ਵਰਗੀ ਕੋਈ ਟਰੈਕ ਕਾਰ ਹੋਰ ਨਹੀਂ। ਇਹਦੀ ਸਸਪੈਂਸ਼ਨ, ਬ੍ਰੇਕਸ, ਐਰੋਡਾਇਨਾਮਿਕਸ ਤੇ ਮੋਸਟ ਐਸੈਂਸ਼ੀਅਲੀ ਡਰਾਈਵਰ ਫੀਡਬੈਕ ਅੱਜ ਦੇ ਟਾਈਮ 'ਚ ਆਉਣ ਵਾਲੀਆਂ ਸੁਪਰ ਕਾਰਸ ਨਾਲ ਵੀ ਕੰਪੇਅਰ ਕੀਤੇ ਜਾ ਸਕਦੇ ਨੇ ਤੇ ਕਈਆਂ ਤੋਂ ਤਾਂ ਸ਼ਾਇਦ ਇਹ ਬੈਟਰ ਵੀ ਹੋਣਗੇ, ਕਿਉਂਕਿ ਜਿਹੜੀ L F A ਆ ਨਾ, ਇਹਦਾ ਜਨਮ ਹੀ ਤੁਸੀਂ ਕਹਿ ਸਕਦੇ ਹੋ ਵੀ ਜਰਮਨ ਰੇਸ ਟਰੈਕ ਨਰਬਰਗਰਿੰਗ ਤੇ ਹੋਇਆ, ਜਿਹਨੂੰ ਲੋਕੀ ਦਾ ਗ੍ਰੀਨ ਹੈਲ ਵੀ ਕਹਿੰਦੇ ਨੇ। ਨਰੂਸੇ ਦਾ ਮੰਨਣਾ ਸੀ ਕਿ ਇਸ ਟਰੈਕ ਦੀਆਂ ਇੱਕ ਸੌ ਸੱਤਰ ਟਰਨਸ ਹੀ ਨੇ ਜਿਹੜੀਆਂ ਇੱਕ ਗੁੱਡ ਤੇ ਲੈਜੈਂਡਰੀ ਸਪੋਰਟਸ ਕਾਰ ਦੇ ਫਰਕ ਨੂੰ ਬਿਆਨ ਕਰਦੀਆਂ ਨੇ। ਨਰੂਸੇ ਇੱਕ ਹੋਰ ਵੀ ਚੀਜ਼ ਮੰਨਦਾ ਸੀ, ਉਹ ਮੰਨਦਾ ਸੀ ਕਿ ਰੇਸਿੰਗ ਟੀਮ ਤੋਂ ਬੈਟਰ ਕੋਈ ਰਿਸਰਚ ਟੀਮ ਨਹੀਂ, ਤਾਂ ਦੋ ਹਜ਼ਾਰ ਸੱਤ ਵਿੱਚ ਉਹਨੇ ਇੱਕ ਟੀਮ ਖੜੀ ਕਰਤੀ, ਦਾ ਗੈਜ਼ੂ ਰੇਸਿੰਗ ਟੀਮ। ਹਾਂਜੀ, ਉਹੀ ਜੀ ਆਰ ਜੋ ਆਪਾਂ ਨੂੰ G R ਛਿਆਸੀ, G R Corolla ਜਾਂ G R Yaris ਤੇ ਦੇਖਣ ਨੂੰ ਮਿਲਦਾ। ਇਸ ਟੀਮ ਦਾ ਸਿਰਫ ਇੱਕ ਹੀ ਮਕਸਦ ਸੀ, L F A ਨੂੰ ਉਹਦੀ ਲਿਮਿਟਸ ਤੱਕ ਪੁਸ਼ ਕਰਨਾ ਤੇ ਫਿਰ ਉਹਨਾਂ ਲਿਮਿਟਸ ਨੂੰ ਹੀ ਅੱਗੇ ਪੁਸ਼ ਕਰ ਦੇਣਾ। G R team ਕੁਝ ਨੀਅਰਲੀ ਕੰਪਲੀਟ L F As ਨੂੰ ਲੈ ਕੇ ਚੌਵੀ ਆਵਰ ਨਰਬਰਗਰਿੰਗ ਐਂਡਿਓਰੈਂਸ ਰੇਸ 'ਚ ਪਾਰਟਿਸਿਪੇਟ ਕਰਦੀ ਆ ਤੇ ਸਾਲ ਦੋ ਹਜ਼ਾਰ ਨੌ ਵਿੱਚ ਇਹਨਾਂ ਦੀ ਡਰਾਈਵਰ ਲਿਸਟ ਵਿੱਚ ਇੱਕ ਨਾਮ ਆਉਂਦਾ, ਮਾਸਟਰ ਡਰਾਈਵਰ ਮੋਰੀਜ਼ੋ ਕਿਨੋਸ਼ੀਟਾ। ਇਹ ਕੋਈ ਹੋਰ ਨਹੀਂ ਬਲਕਿ ਇੱਕ ਫਰਜ਼ੀ ਨਾਮ ਦਾ ਯੂਜ਼ ਕਰ ਰਿਹਾ ਅਕੀਓ ਟੋਯੋਡਾ ਹੀ ਸੀ, ਜੋ L F A ਨੂੰ ਆਪਦੇ ਹੱਥੀਂ ਉਹਦੀ ਲਿਮਿਟਸ ਤੱਕ ਪੁਸ਼ ਕਰਨਾ ਚਾਹੁੰਦਾ ਸੀ। ਹਾਲਾਂਕਿ G R team ਇਹਨਾਂ ਰੇਸਿਸ 'ਚ ਜਿੱਤੀ ਤਾਂ ਨਹੀਂ, ਬਟ ਜਿੱਤਣਾ ਉਹਨਾਂ ਦਾ ਗੋਲ ਸੀ ਵੀ ਨਹੀਂ। ਉਹਨਾਂ ਦਾ ਗੋਲ ਸੀ L F A ਨੂੰ ਟੈਸਟ ਤੇ ਇੰਪਰੂਵ ਕਰਨਾ ਤੇ ਇਹਦੇ 'ਚ ਉਹ ਬਖੂਬੀ ਕਾਮਯਾਬ ਹੋਏ ਸਨ। L F A the handling, suspension, brakes, chassis tuning, engine tuning, ਇਹ ਕੱਲੀ ਕੱਲੀ ਚੀਜ਼ ਇੰਪਰੂਵ ਹੋਈ ਇਹਨਾਂ ਰੇਸ ਕਰਕੇ, ਜਿਹਦਾ ਸਿੱਧਾ ਸਿੱਧਾ ਰਿਜ਼ਲਟ ਪ੍ਰੋਡਕਸ਼ਨ ਮਾਡਲ 'ਚ ਦੇਖਣ ਨੂੰ ਵੀ ਮਿਲਿਆ। ਇੱਥੋਂ ਆਕੀਓ ਟੋਯੋਡਾ ਦੀ ਇਸ ਪ੍ਰੋਜੈਕਟ ਨੂੰ ਲੈ ਕੇ ਕਮਿਟਮੈਂਟ ਦਾ ਵੀ ਅੰਦਾਜ਼ਾ ਲਾਇਆ ਜਾ ਸਕਦਾ। ਇਹ ਮੰਨ ਲਓ ਉਹਦਾ ਇੱਕ ਪੈਟ ਪ੍ਰੋਜੈਕਟ ਹੀ ਬਣ ਚੁੱਕਿਆ ਸੀ ਤੇ ਜੇ ਉਹਦਾ ਵੱਸ ਚੱਲਦਾ ਤਾਂ ਉਹ L F A ਨੂੰ ਇੰਪਰੂਵ ਕਰਨ 'ਚ ਲੱਗਿਆ ਰਹਿੰਦਾ, ਬਟ ਅਪਰ ਮੈਨੇਜਮੈਂਟ ਸਾਹਮਣੇ ਇਸ ਪ੍ਰੋਜੈਕਟ ਨੂੰ ਡਿਫੈਂਡ ਕਰਨਾ ਹੁਣ ਨਾਮੁਮਕਿਨ ਹੋ ਚੁੱਕਿਆ ਸੀ। ਅਕਸਰ ਆਲਮੋਸਟ ਨੌਂ ਸਾਲ ਹੋ ਗਏ ਸਨ ਇਹਨੂੰ ਡਿਵੈਲਪ ਹੁੰਦਿਆਂ, so they said to wrap it up in two thousand nine and release it to the public.
ਦੋ ਹਜ਼ਾਰ ਨੌਂ ਦੇ ਦਸਵੇਂ ਮਹੀਨੇ ਅਕਤੂਬਰ ਵਿੱਚ ਟੋਕੀਓ ਮੋਟਰ ਸ਼ੋਅ ਤੇ ਅਕਿਓ ਟੋਯੋਡਾ ਵੱਲੋਂ ਆਪਣੇ ਹੱਥੀਂ ਲੈਕਸਸ ਦੀ ਫਲੈਗਸ਼ਿਪ ਸੁਪਰਕਾਰ L F A ਦੇ ਪ੍ਰੋਡਕਸ਼ਨ ਮਾਡਲਸ ਨੂੰ ਦੁਨੀਆ ਸਾਹਮਣੇ ਅਨਵੇਲ ਕੀਤਾ ਜਾਂਦਾ। ਅਕਿਓ, ਨਰੂਸੇ, ਤਾਨਾਹਾਸ਼ੀ ਤੇ ਬਾਕੀ ਟੀਮ ਦੀ ਨੌਂ ਸਾਲਾਂ ਦੀ ਮਿਹਨਤ ਤੇ ਕਾਈਜ਼ਨ ਸਪਿਰਿਟ ਨਾਲ ਕੰਟੀਨਿਊਸਲੀ ਇੰਪਰੂਵ ਹੁੰਦੀ ਆ ਰਹੀ L F A ਨੂੰ ਤਾਂ ਦੁਨੀਆ ਵਿੱਚ ਇੱਕ ਵਾਰੀ ਤਹਿਲਕਾ ਮਚਾ ਕੇ ਰੱਖ ਦੇਣਾ ਚਾਹੀਦਾ ਸੀ, ਬਟ ਇਦਾਂ ਹੋਇਆ ਨਹੀਂ। Actually, nobody cared about it. ਹੁਣ ਇਹ ਕਿਉਂ ਹੋਇਆ, ਇਹਦੇ ਪਿੱਛੇ ਕਈ ਡਿਫਰੈਂਟ ਰੀਜ਼ਨ ਨੇ, ਬਟ ਸਭ ਤੋਂ ਵੱਡਾ ਰੀਜ਼ਨ ਆ ਦੋ ਹਜ਼ਾਰ ਸੱਤ ਵਿੱਚ ਰਿਲੀਜ਼ ਹੋਈ ਦਾ ਗੋਡਜ਼ਿਲਾ ਨਿਸਾਨ R thirty-five G T R। R thirty-five ਇੱਕ ਬਰੂਟਲੀ ਫਾਸਟ ਕਾਰ ਸੀ, filled with new age tech ਤੇ ਮੋਸਟ ਇੰਪੋਰਟੈਂਟਲੀ ਅਫੋਰਡੇਬਲ। ਨਿਸਾਨ ਨੇ ਦੁਨੀਆ ਨੂੰ ਆਲਰੇਡੀ ਦਿਖਾਤਾ ਸੀ ਕਿ Japan can build fast cars worthy of the super car badge, ਯਾਨੀ ਕਿ L F A the surprise factor loose ਕਰ ਚੁੱਕੀ ਸੀ। ਸੈਕੰਡਲੀ, L F A ਦੇ ਲੁੱਕਸ ਦੋ ਹਜ਼ਾਰ ਪੰਜ ਲਈ ਤਾਂ ਰੈਵੋਲੂਸ਼ਨਰੀ ਸਨ, ਬਟ ਇਹਦੇ ਰਿਲੀਜ਼ ਤੱਕ ਆਉਂਦੇ ਆਉਂਦੇ ਆਟੋਮੋਟਿਵ ਵਰਲਡ ਇੰਨਾ ਫਾਸਟਲੀ ਗਰੋ ਕਰ ਚੁੱਕਿਆ ਸੀ ਕਿ it just lost its appeal. ਇਹਦੀ ਕਾਰਬਨ ਫਾਈਬਰ ਚੈਸਿਸ ਕੋਈ ਵੱਡੀ ਗੱਲ ਨਹੀਂ, ਲੈਂਬਰਗਿਨੀ 'ਚ ਵੀ ਦੇਖਣ ਨੂੰ ਮਿਲ ਜੂ। Technology, aerodynamics, no big deal, ਆਮ ਗੱਲਾਂ ਹੋ ਚੁੱਕੀਆਂ ਸਨ। ਮੋਰਓਵਰ, ਕੋਈ ਵੀ ਤਿੰਨ ਲੱਖ ਪਚੱਤਰ ਹਜ਼ਾਰ ਯੂ ਐਸ ਡਾਲਰਸ ਪੇ ਕਰਨ ਨੂੰ ਰੈਡੀ ਨਹੀਂ ਸੀ ਕਿਸੇ ਕਾਰ ਲਈ ਜਿਹਦੇ ਉੱਤੇ ਲੈਕਸਸ ਦਾ ਬੈਜ ਲੱਗਿਆ ਹੋਵੇ, ਕਿਉਂਕਿ ਇੱਕ ਆਮ ਬੰਦੇ ਨੂੰ ਇਹ ਨਹੀਂ ਪਤਾ ਸੀ ਇਹਨੂੰ ਬਣਾਉਣ ਪਿੱਛੇ ਕੀ ਲੱਗਿਆ। ਪੰਜ ਸੌ ਯੂਨਿਟਸ ਦੀ ਲਿਮਟਿਡ ਪ੍ਰੋਡਕਸ਼ਨ ਹੋਣ ਦੇ ਬਾਵਜੂਦ ਵੀ ਲੈਕਸਸ ਇਹਨੂੰ ਸੈਲ ਆਊਟ ਨਹੀਂ ਕਰ ਸਕੀ, ਪੂਅਰ ਮਾਰਕੀਟਿੰਗ ਕਰਕੇ ਕਹਿ ਲਓ ਜਾਂ ਇਹਨਾਂ ਦੇ crazy lease to own program ਕਰਕੇ। ਪਰ ਆਕਿਓ, ਨਰੂਸੇ ਤੇ ਤਾਨਾਹਾਸ਼ੀ ਨੂੰ ਇਸ ਗੱਲ ਦੀ ਭੋਰਾ ਵੀ ਫਿਕਰ ਨਹੀਂ ਸੀ, ਕਿਉਂਕਿ ਉਹ ਜਾਣਦੇ ਸਨ ਉਹਨਾਂ ਨੇ ਕੀ ਬਣਾਇਆ ਤੇ ਪ੍ਰਾਊਡ ਫੀਲ ਕਰਦੇ ਸਨ ਆਪਦੀ ਕ੍ਰੀਏਸ਼ਨ ਤੇ, ਜੋ ਉਹਨਾਂ ਦਾ ਹੱਕ ਵੀ ਸੀ, ਕਿਉਂਕਿ L F A C ਤਾਂ ਇੱਕ ਲੈਜੈਂਡਰੀ ਕਾਰ, ਬਟ ਹਜੇ ਇਹਨੇ ਉਹ ਮਕਾਮ ਨੂੰ ਹਾਸਲ ਨਹੀਂ ਕੀਤਾ ਸੀ ਜਿਹਦੇ ਲਈ ਇਹਦਾ ਜਨਮ ਹੋਇਆ ਸੀ, ਤੇ ਉਸ ਮੁਕਾਮ ਨੂੰ ਸਰ ਕਰਨ ਦੀ ਕੀ ਕੀਮਤ ਦੇਣੀ ਪਊ, ਇਹਦਾ ਅੰਦਾਜ਼ਾ ਸ਼ਾਇਦ ਕਿਸੇ ਨੂੰ ਵੀ ਨਹੀਂ ਸੀ। ਪੂਅਰ ਰਿਸੈਪਸ਼ਨ ਦੀ ਪਰਵਾਹ ਨਾ ਕਰਦਿਆਂ ਆਕਿਓ ਤੇ ਨਰੂਸੇ ਨੇ L F A ਨੂੰ ਕਦੇ ਰੇਸ ਕਰਨਾ ਨਹੀਂ ਛੱਡਿਆ। ਨਰੂਸੇ ਨੇ ਨਰਬਰਗਰਿੰਗ ਟਰੈਕ ਤੇ ਲੈਪ ਆਫਟਰ ਲੈਪ ਇਸ ਕਾਰ ਨੂੰ ਪੁਸ਼ ਕੀਤਾ ਤੇ ਹਰ ਵਾਰ ਇਹ ਥੋੜੀ ਬੈਟਰ ਹੁੰਦੀ ਗਈ, with only one target: set world record of fastest lap in a production car around the green hell. ਇਹ ਹੋਣਾ ਤਾਂ ਲਾਜ਼ਮੀ ਸੀ, ਬਟ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਰੈਕੋਰਡ ਸੈੱਟ ਕਰਨ ਵੇਲੇ ਸਟੀਅਰਿੰਗ ਵੀਲ ਪਿੱਛੇ ਨਰੂਸੇ ਨਹੀਂ ਬਲਕਿ ਕੋਈ ਹੋਰ ਹੋਊ। ਨਰੂਸੇ, ਜਿਹਨੇ ਆਪਣੀ ਜ਼ਿੰਦਗੀ ਦੇ ਦਸ ਸਾਲ ਇਸ ਗੱਡੀ ਨੂੰ ਪਰਫੈਕਟ ਕਰਨ ਲਈ ਦਿੱਤੇ ਸਨ, ਉਹ ਆਪਣੇ ਆਖਰੀ ਸਾਹ ਵੀ ਇਸ ਗੱਡੀ ਨੂੰ ਦੇ ਕੇ ਚਲਾ ਗਿਆ। ਜੂਨ ਦੋ ਹਜ਼ਾਰ ਦਸ 'ਚ ਇੱਕ ਦਿਨ L F A ਦੇ ਨਰਬਰਗਰਿੰਗ ਐਡੀਸ਼ਨ ਨੂੰ ਰੋਡ ਤੇ ਟੈਸਟ ਕਰਦੇ ਹੋਏ ਨਰੂਸੇ ਇੱਕ ਰੋਡ ਐਕਸੀਡੈਂਟ 'ਚ ਇਸ ਜਹਾਨ ਨੂੰ ਅਲਵਿਦਾ ਕਹਿ ਜਾਂਦਾ, leaving behind one of the greatest legacies in the history of Toyota. Next year ਨਰੂਸੇ ਨੂੰ ਆਨਰ ਕਰਦਿਆਂ L F A ਦੇ ਨਰਬਰਗਰਿੰਗ ਐਡੀਸ਼ਨ ਨੂੰ ਲਾਂਚ ਕੀਤਾ ਜਾਂਦਾ with improved aerodynamic suspension tuning and an increased power output of five hundred sixty-two horsepower. ਤੇ ਇੱਕ bone stock L F A Nürburgring edition ਨੂੰ ਡਰਾਈਵ ਕਰਦਾ ਹੋਇਆ ਅਕੀਰਾ ਲੀਡਾ ਸੱਤ ਮਿੰਟ ਚੌਦਾਂ ਸਕਿੰਟ ਤੇ ਚੌਂਹਠ ਮਿਲੀ ਸੈਕਿੰਡ ਦਾ ਵਰਲਡ ਰੈਕੋਰਡ ਸੈੱਟ ਕਰਦਾ, ਕਨਕਰਿੰਗ ਦਾ ਗ੍ਰੀਨ ਹੈਲ। ਹੋ ਸਕਦਾ ਕਿ ਇਨੀਸ਼ੀਅਲੀ L F A ਨੂੰ ਉਹ ਰਿਸਪੌਂਸ ਨਾ ਮਿਲਿਆ ਹੋਵੇ ਜੋ ਇਹ ਡਿਜ਼ਰਵ ਕਰਦੀ ਸੀ, ਬਟ ਅੱਜ ਪਾਸਾ ਪਲਟ ਚੁੱਕਿਆ ਜਾਨੀ। ਕਿਸੇ ਟਾਈਮ ਜਿਹਨੂੰ ਕੋਈ ਖਰੀਦਣਾ ਨਹੀਂ ਸੀ ਚਾਹੁੰਦਾ, ਉਹ ਅੱਜ ਆਪਣੇ ਲਾਂਚ ਪ੍ਰਾਈਸ ਨਾਲੋਂ ਤਿੰਨ ਗੁਣਾ ਜ਼ਿਆਦਾ ਤੇ ਵਿਕਦੀ ਆ। ਪਤਾ ਕਿਉਂ? ਕਿਉਂਕਿ L F A ਕੋਲੇ ਇੱਕ ਸਟੋਰੀ ਆ, ਇੱਕ ਸੋਲ ਆ, ਇੱਕ ਲੈਗੇਸੀ ਆ। ਇਹ ਕੋਈ ਪ੍ਰੋਫਿਟ ਲਈ ਬਣਾਈ ਗਈ ਕਰੋਲਾ ਜਾਂ ਕੈਮਰੀ ਨਹੀਂ, ਬਲਕਿ ਅਸਲ ਕਾਰਸ ਨੂੰ ਪਿਆਰ ਕਰਨ ਵਾਲੀ ਟੀਮ ਦੇ ਡ੍ਰੀਮਸ, ਪੈਸ਼ਨ ਤੇ ਡੈਡੀਕੇਸ਼ਨ ਦਾ ਇੱਕ ਰਿਜ਼ਲਟ ਆ। L F A arguably one of the best drivers cars ਵਿੱਚੋਂ ਇੱਕ ਆ, with probably the best sounding exhaust note ever.